ਵਿੱਚ ਡਾਇਰੀਏ ਦਾ ਕਹਿਰ ਜਾਰੀ ਹੈ। 100 ਦੇ ਕਰੀਬ ਮਰੀਜ਼ ਆਏ ਨੇ ਸਾਹਮਣੇ ਅਤੇ 4 ਲੋਕਾਂ ਦੀ ਮੌਤ ਹੋਈ ਹੈ। ਪਟਿਆਲਾ ਦੇ ਵਿੱਚ ਵੱਧਦੀ ਜਾ ਰਹੀ ਹੈ ਗਿਣਤੀ ਤੇ ਹੁਣ ਤੱਕ 4 ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਦੱਸਦੇ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ, ਪਰ ਉਸ ਤੋਂ ਬਾਅਦ ਵੀ ਪਟਿਆਲਾ ਦੇ ਅਲੀਪੁਰ ਦੇ ਵਿੱਚ ਨਹੀਂ ਰੁਕ ਰਿਹਾ ਡਾਇਰੀਏ ਦਾ ਕਹਿਰ। ਸੋ ਪਟਿਆਲਾ ਵਿੱਚ ਡਾਇਰੀਏ ਦਾ ਕਹਿਰ, ਕਰੀਬ 100 ਦੇ ਕਰੀਬ ਮਰੀਜ਼ ਸਾਹਮਣੇ ਆਏ ਨੇ। ਡਾਇਰੀਏ ਕਾਰਨ 4 ਲੋਕਾਂ ਦੀ ਮੌਤ ਵੀ ਹੋ ਗਈ ਹੈ।
का एमसी और ਸਾਬਕਾ ਸਰਪੰਚ ਅਲੀਪੁਰ ਰਾਈ।
ਸਰ, ਕਿੰਨਵੀਂ ਮੌਤ ਹੈ ਜਿਹੜੀ?
ਇਹ ਤੀਸਰੀ ਮੌਤ ਹੈ।
ਕੀ ਕਾਰਨ ਹੈ ਸਰ?
ਕਾਰਨ ਆਹ ਪਾਣੀ ਜੋ ਗੰਦਾ ਹੈ, ਜਿਹੜਾ ਬਿਮਾਰੀਆਂ ਫੈਲ ਗਈਆਂ, ਡਾਇਰੀਆ ਦੇ ਕਾਰਨ ਇਹ ਤੀਸਰੀ ਮੌਤ ਹੋ ਗਈ। ਸੈਂਕੜੇ ਲੋਕ, ਬੱਚੇ, ਬਜ਼ੁਰਗ ਜੋ ਘਰਾਂ ਦੇ ਵਿੱਚ ਬਿਮਾਰ ਪਏ ਨੇ, ਅਜੇ ਵੀ ਜੋ ਦਵਾਈਆਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਪੀਜੀਆਈ ਦੇ ਵਿੱਚ ਵੀ ਕੁਝ ਮੈਂਬਰ ਗਏ ਹੋਏ ਨੇ ਉੱਥੇ ਵੀ, ਇਹ ਮੈਨੂੰ ਹੁਣੇ ਪਤਾ ਲੱਗਾ।
ਹੂੰ।
ਸੋ ਇਸ ਕਰਕੇ ਬਹੁਤ ਬੁਰਾ ਹਾਲ ਹੈ।
ਕਿਹਨਾਂ ਦੀ ਡੈਥ ਹੋਈ ਆ ਜੀ ਹੁਣ?
ਸਾਹ ਦਵਿੰਦਰ ਸਿੰਘ ਜੀ, ਹਾਂਜੀ, ਇਹਨਾਂ ਦੀ ਇਸੇ ਕਾਰਨ ਸਰੀਰ ਥੋੜ੍ਹਾ ਜਿਹਾ ਕਮਜ਼ੋਰ ਹੋਣ ਕਾਰਨ ਕੁਛ ਡਾਇਰੀਆ ਜਿਹੜਾ ਇਹ ਤਾਂ, ਕਿਉਂਕਿ ਇਹ ਬੱਚਿਆਂ ਨੂੰ, ਬਜ਼ੁਰਗਾਂ ਨੂੰ ਇਹ ਬਿਮਾਰੀ ਦਾ ਜ਼ਿਆਦਾ ਅਸਰ ਹੋ ਰਿਹਾ, ਖਾਸ ਕਰਕੇ ਨੌਜਵਾਨਾਂ ਨੂੰ ਤਾਂ ਹੋਇਆ, ਪਰ ਇਹਨਾਂ ਨੂੰ ਜ਼ਿਆਦਾ ਖਾਸ ਕਰਕੇ ਬਜ਼ੁਰਗ ਬਿਮਾਰ ਜਾਂ ਕੋਈ।
ਹਾਂ। ਹੂੰ। ਹੂੰ। ਸੋ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਕਰਦੇ ਹਾਂ ਉਹਨਾਂ ਜੋ ਗਰੀਬ ਲੋਕ ਨੇ, ਪਛੜੇ ਲੋਕ ਨੇ, ਘਰਾਂ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ ਸਾਰਾ, ਵੀ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ, ਇਹਨਾਂ ਦੇ ਕੁਛ ਜ਼ਖਮਾਂ ਤੇ ਮਲਮ ਪੱਟੀ ਲੱਗ ਸਕੇ। ਸੋ ਇਹ ਜੋ ਜ਼ਿੰਮੇਵਾਰ ਵਿਅਕਤੀਆਂ ਦੇ ਖਿਲਾਫ ਕਾਰਵਾਈ ਹੋਵੇ, ਜੋ ਚਾਹੇ ਨਗਰ ਨਿਗਮ ਦੇ ਅਧਿਕਾਰੀ ਕੋਈ ਵੀ ਹਨ, ਸੋ ਇਹ ਸਾਰਿਆਂ ਦੇ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਗਰੀਬ ਲੋਕ ਜੋ ਆਪਣੇ ਪੈਰਾਂ 'ਤੇ ਖੜੇ ਹੋ ਸਕਣ, ਜੋ ਘਰਾਂ ਦੇ ਵਿੱਚ ਬਹੁਤ ਗਰੀਬੀ ਹਾਲਤ ਵਿੱਚ ਹਨ। ਸੋ ਇਹ ਬਿਮਾਰੀ, ਇਹ ਨਲਾਇਕੀ ਹੈ ਇੱਕ ਨਗਰ ਨਿਗਮ ਕਾਰਪੋਰੇਸ਼ਨ, ਇਹ ਧਿਆਨ ਦੇਣਾ ਚਾਹੀਦਾ।
ਜੀ ਹੋਈ ਹੈ ਜੀ।
ਕਿੰਨੀ ਉਮਰ ਸੀ?
60-65 ਸਾਲ ਦੇ ਸੀ।
ਹਾਂਜੀ।
ਕੀ ਕਾਰਨ ਸੀਗਾ ਉਹਨਾਂ ਦਾ?
ਆਹੀ ਲੂਜ ਮੋਸ਼ਨ, ਉਲਟੀਆਂ ਜੀ।
ਕਿੰਨੀ ਦੇਰ ਤੋਂ ਲੱਗੀਆਂ ਸੀ?
ਹੋਏ 4-5 ਦਿਨ ਤੋਂ ਜੀ।
ਇਲਾਜ ਕਰਾਇਆ ਸੀ ਫਿਰ?
ਕਰਾਇਆ ਸੀਗਾ, ਰਜਿੰਦਰਾ ਲੈ ਗਏ ਸੀਗੇ ਜੀ।
ਕਿੱਥੇ ਡੈਥ ਕਿੱਥੇ ਹੋਈ ਆ?
ਰਜਿੰਦਰਾ 'ਚ ਹੋਈ ਹੈ ਜੀ।
ਹੋਰ ਵੀ ਕੋਈ ਬਿਮਾਰ ਸੀਗੇ ਘਰੋਂ?
ਹਾਂਜੀ, ਆਹ ਮੁੰਡਾ 4-5 ਦਿਨ ਇਹ ਵੀ ਐਡਮਿਟ ਰਹੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਬਸ ਇਹੀ ਪਾਣੀ ਪੂਣੀ ਸਾਫ਼ ਕਰਾਉਣ ਜੀ।
ਪਹਿਲਾਂ ਕਦੇ ਸਫਾਈ ਹੋਈ ਹੈ ਇੱਥੇ?
ਪਹਿਲਾਂ ਵੀ ਗੰਦਾ ਪਾਣੀ ਆਉਂਦਾ ਰਿਹਾ ਜੀ।
ਇਹਦੀ ਕੋਈ ਸ਼ਿਕਾਇਤ ਕਰੀ ਸੀਗੀ?
ਨਹੀਂ, ਸ਼ਿਕਾਇਤ ਤਾਂ ਕੋਈ ਨਹੀਂ ਕੀਤੀ ਜੀ।
ਤੇ ਫਿਰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਘਰ ਦੇ ਹਾਲਾਤ ਕੀ ਨੇ ਫਿਰ?
ਘਰ ਦੇ ਹਾਲਾਤ ਦੇਖ ਲਓ, ਤੁਹਾਨੂੰ ਪਤਾ ਹੀ ਹੈ ਜੀ।
ਕੀ ਕਰਦੇ ਕੀ ਹੋ ਤੁਸੀਂ?
ਬਸ ਕੰਮ ਦਿਹਾੜੀ ਕਰਦੇ ਹਾਂ ਜੀ।